ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ,
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ?
ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ।
ਤੇ ਫਿਰ ਉਹੀ ਤਾਂ ਕਰਾਉਣਾ ਨਾ। ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਗਾ ਜੀ।
ਤੇ ਫਿਰ
ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ।
ਇਹ ਹਾਊਸ ਕਨੈਕਸ਼ਨ ਥੋੜੀ ਹੈ। ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਸਰ ਕੀ
ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ, ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ। ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏਂ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਨਹੀਂ ਨਹੀਂ ਸਰ, ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ ਜਾਂ ਤੈਨੂੰ ਸਸਪੈਂਡ ਕਰਾਵਾਂਗੇ। ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ।
ਅੱਜ ਲਾਇਆ ਉਹ ਨਹੀਂ ਚੱਕਦਾ।
ਸਾਹਿਬ ਦਾ ਨਹੀਂ ਚੱਕਿਆ ਮੁੜ ਕੇ
ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ।
ਮੈਂ ਮਰਵਾਇਆ ਸੀ ਜੀ, ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ
ਤੁਸੀਂ ਇਹ ਗੱਲ ਕਹੀ ਵੀ ਮਿਲ ਜੂਗੀ ਤੁਹਾਨੂੰ। ਚਲੋ ਫੇਰ ਫੇਰ ਮੇਰੇ ਸਾਹਿਬ
ਆ ਜਾ, ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ ਪਈਆਂ।
ਆਪ ਫੀਤੇ ਮਰਵਾ ਕੇ ਗਏ।
ਲੈ ਕੇ ਚੱਲਾਂ ਮੈਂ ਹੁਣੇ?
ਜੀ। ਮੈਂ ਤਾਂ ਉੱਥੇ ਆਇਆ ਹੀ ਸੀਗਾ,
ਇਹ ਫੀਤਾ ਕਾਹਤੋਂ ਮਰਵਾਇਆ ਫਿਰ?
ਲੈ ਕੇ ਚੱਲੀਏ ਤੈਨੂੰ?
ਮੈਂ ਮਰਵਾਇਆ ਹੀ ਸੀਗਾ ਜੀ। ਮੈਂ ਕਿਹਾ ਸਰ 100 ਫੁੱਟ।
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
ਜੀ ਜੀ। ਨਹੀਂ, ਹੁਣ ਤਾਂ ਪਾਣੀ ਉੱਤੇ ਹੈ ਨਹੀਂਗਾ, ਪੁੱਛਿਓ ਮੜੇ।
ਨਾ ਤੂੰ ਫੋਨ ਚੱਕਦਾ, ਨਾ ਰਿਪਲਾਈ ਕਰਦਾ ਕਿਸੇ ਦਾ, ਲੋਕਾਂ ਦਾ।
ਨਹੀਂ ਸਰ, ਕੰਮ ਤਾਂ ਕਰ ਹੀ ਰਹੇ ਹਾਂ ਜੀ, ਐਸੀ ਗੱਲ ਨਹੀਂ ਸਰ।
ਨਹੀਂ, ਡੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ।
ਸਾਰਾ ਸਾਰਾ ਸੀਵਰ ਸਰ ਬਲੌਕ ਹੋਇਆ ਵਾ ਜਨਾਬ।
ਤੂੰ ਯਾਰ ਤੇਰੀਆਂ ਜਿੰਨੀਆਂ ਕੰਪਲੇਂਟਾਂ ਕਿਸੇ ਦੀਆਂ ਨਹੀਂ ਹੈਗੀਆਂ।
ਆਓ ਆ ਕੇ ਮੇਰੇ ਸਾਹਿਬ
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ। ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ।
ਉੱਥੇ
ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਨਹੀਂ ਜਨਾਬ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਜੀ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ।
ਅੱਛਾ ਜੀ।
ਨਾ ਲੈ ਕੇ ਆਉਣ ਨਹੀਂ ਸੁਣਦਾ। ਇਹ ਤਰੀਕਾ ਥੋੜੀ ਆ? ਇਹਨਾਂ ਵੀ ਤਾਂ ਪਾਣੀ ਕੱਢਿਆ। ਕਮਾਲ ਆ ਤੇਰੇ ਵਾਲੀ। ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ। ਨਹੀਂ, ਇਹ ਤੁਹਾਡੇ ਆਪਣੇ ਨਾਲ ਨਹੀਂ ਗਾ।
ਕਿਉਂਕਿ ਐ ਵੀ ਮੇਰੇ ਕੋਲ ਸੀਵਰ ਦਾ ਕੰਮ ਨਹੀਂ ਹੈਗਾ ਜੀ, ਆਪਣੇ ਕੋਲ ਵਾਟਰ ਸਪਲਾਈ ਦਾ ਹੈਗਾ।
ਕਾਹਦਾ ਕੰਮ ਆ ਤੁਹਾਡੇ ਕੋਲ?
ਵੀ ਵਾਟਰ ਸਪਲਾਈ ਦਾ ਸਰ ਸਾਡੇ ਕੋਲ ਕੋਈ ਜਿੰਨੀ ਕੁ ਮਦਦ ਹੋ ਜਾਂਦੀ ਹੈ।
ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ, ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਇਹ ਸਰ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ? ਤੇ ਫਿਰ ਉਹੀ ਤਾਂ ਕਰਾਉਣਾ ਨਾ।
250 ਤੇ 300 ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ ਨਵੀਂ ਜੀ।
ਪ੍ਰੋਵਾਈਡਿੰਗ ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ? ਅੱਛਾ, ਹਾਂ, ਇਹ ਹੁਣ ਫਿਰ ਹੁਣ ਇਹਨੂੰ ਕਹੀ ਨਾ ਪਾਣੀ ਕੱਲਾ।
ਹਾਂਜੀ ਹਾਂਜੀ, ਉਹ ਕਨੈਕਸ਼ਨ ਹੈ ਸਰ ਉਹ ਮਤਲਬ ਜੀ ਜੀ।
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ ਜੀ।
ਤੇ ਫਿਰ
ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਜੀ।
ਇਹ ਹਾਊਸ ਕਨੈਕਸ਼ਨ ਥੋੜੀ ਹੈ। ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ?
ਹਾਂਜੀ।
ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਤਾਂ
ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਓਵਰਫਲੋ ਹੁੰਦਾ ਬਾਈ ਜੀ। ਪਤਾ ਸਰ ਇਹ ਨਾ ਜੀ ਕੀ, ਸਰ ਮੇਰੀ ਬੇਨਤੀ ਸੁਣੋ,
ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮਾੜਾ ਜਿਹਾ।
ਇਹਨੇ ਆਪ ਹੀ ਆਈ ਸੀ ਜੀ ਹੁਣ।
ਹੈਂ?
ਮੇਰੀ ਬੇਨਤੀ।
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰ ਮੈਂ ਤੈਨੂੰ ਮਿਲਦਾ ਆ ਕੇ, ਬਾਅਦ ਚ ਤੁਸੀਂ ਨਾ ਮਿਲੇ ਮੈਨੂੰ।
ਹਾਂਜੀ ਹਾਂਜੀ, ਮੇਰੀ ਨਾ ਬੇਨਤੀ, ਇੱਕ ਮਿੰਟ ਸਰਦਾਰ, ਮੇਰੀ ਬੇਨਤੀ ਤਾਂ ਸੁਣੋ।
ਪਰਸੋਂ ਕੇ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਆਇਆ, ਮੁੰਡਿਆਂ ਨੂੰ ਕੋਲ ਕਿੰਨਾ ਚਿਰ ਬੈਠਾ ਰਿਹਾ ਵਾਂ। ਹਾਂਜੀ ਹਾਂਜੀ
ਮੈਂ ਸਰ ਆਇਆ ਸੀਗਾ, ਮੈਨੇਜਰ ਸਾਹਿਬ ਨੂੰ ਮਿਲਿਆ ਸੀਗਾ ਆ ਕੇ,
ਹੂੰ
ਹਾਂ।
ਤੇ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਸੀ। ਮੈਂ ਕਿਹਾ ਇਹਨੂੰ ਸਾਰੀ ਸਿਚੁਏਸ਼ਨ ਦੱਸਤੀ ਸੀ। ਮੈਂ ਕਿਹਾ ਸਰ ਆਹ ਪ੍ਰੋਬਲਮ ਆ ਜੀ ਇੱਥੇ ਵੀ।
ਹੂੰ
ਮੈਂ ਕਿਹਾ ਵੀ ਇਹਨਾਂ ਦੀ 200-250 ਫੁੱਟ ਦੀ ਪਾਈਪ ਆ ਗਈ। ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਆਹ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ ਚ ਪਈ ਹੋਈ ਹੈ ਜੀ ਪਾਈਪ। ਇਹ ਇਹਨਾਂ ਦੀ ਆਪਦੀ ਮੇਰੇ ਖਿਆਲ ਕੋਈ 4 ਇੰਚੀ ਜਾਂ 6 ਇੰਚੀ ਪਈ ਹੋਈ ਤੁਹਾਡੀ ਪਹਿਲਾਂ, 4-6 ਇੰਚ ਪਈ ਹੋਈ ਹੈ ਜੀ।
ਇਹ ਹੋਈ ਪਾਈ ਵੀ ਆ।
ਉਹ ਕੀ ਹੈ ਜਿਹੜਾ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ਆਈਟੀਆਈ ਵਾਲਿਆਂ ਨੇ ਪਾਇਆ ਹੋਇਆ ਜੀ, ਪੁਰਾਣਾ ਸੀਵਰ ਅੱਜ ਤੋਂ ਕੋਈ 20 ਸਾਲ ਪਹਿਲਾਂ, 25 ਸਾਲ ਜੀ।
ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ,
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਕਰਾ।
ਜ਼ਿੰਮੇਵਾਰ ਕੌਣ, ਰਿਸਪੌਂਸੀਬਲ ਕੌਣ ਹੁੰਦਾ?
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਸਰ ਕੀ ਹੈ ਨਾ ਜੀ,
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਐਸੇ ਉੱਥੇ ਆਏ ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ, ਅਸੀਂ ਪਾ ਦਿਆਂਗੇ।
ਸਰ ਮੈਨੂੰ ਤਾਂ ਦੇਖੋ ਜੀ ਅੱਗੋਂ
ਹੂੰ ਹੂੰ
ਪਰ ਇਹ ਉਦੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ ਚੁੱਕ
ਜਨਾਬ, ਮੈਨੂੰ ਅੱਗੋਂ ਕੋਈ ਰਿਸਪੌਂਸ ਮਿਲੂਗਾ ਸਰ, ਮੈਂ ਤਾਂ ਫੇਰ ਹੀ ਸਰ
ਅੱਗੋਂ ਤੈਨੂੰ
ਲਿਆ, ਪਰ ਮੈਨੂੰ ਕਹਿੰਦੇ ਆਉਣਾ ਹੈ ਤੁਹਾਡੇ ਕੋਲੇ, ਆਏ ਹੈ ਨਹੀਂ।
ਮੈਂ ਆ ਮਿਸ ਕਾਲਾਂ ਵੇਖੋ ਜੀ, ਮੇਰੀਆਂ 10 ਮਿਸ ਕਾਲਾਂ।
ਤੁਹਾਨੂੰ
ਐਸਡੀਓ ਸਾਹਿਬ ਨੂੰ
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ ਤੁਸੀਂ?
ਮੈਂ ਵੀਰੇ ਤੁਹਾਨੂੰ ਉਦੋਂ ਹੀ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ।
ਹਾਂਜੀ
ਹੂੰ
ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਜੀ। ਨਹੀਂ, ਮੈਂ ਸਰ ਐਸਡੀਓ ਸਾਹਿਬ ਦੀ ਨਿਗਾਹ 'ਚ ਰੱਖੀ ਸੀਗੀ ਜੀ।
ਸਾਰੇ ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ, ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਜੀ। ਨਹੀਂ ਨਹੀਂ ਸਰ, ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ, ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਨਹੀਂ, ਇਸ ਤਰ੍ਹਾਂ ਦੀ ਤਾਂ ਗੱਲ ਕੋਈ ਨਹੀਂ। ਦੇਖੋ ਸਰ, ਉਹ ਪਾਈਪ ਮੈਂ ਜੇ
ਆ ਵੇਖੋ ਜੀ ਕਿੰਨੀਆਂ ਮਿਸ ਕਾਲਾਂ।
ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ, ਘਰੋਂ
ਅੱਜ ਲਾਇਆ ਇਹ?
ਫੋਨ ਹੀ ਚੱਕਦਾ।
ਬੈਠੇ ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ
ਮੈਨੇਜਰ ਸਾਹਿਬ ਦਾ ਨਹੀਂ ਚੱਕਿਆ, ਅੰਮ੍ਰਿਤਸਰ ਗਏ ਪਰਸੋਂ ਚੌਥੇ
ਨਹੀਂ ਨਹੀਂ ਸਰ, ਮੈਂ ਨਾ ਜੀ, ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇਣੀ ਜੀ, ਮੈਂ ਐਸਡੀਓ
ਹੁੰਦਾ। ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਪਾਈਪ ਤਾਂ ਗੁਰਦੁਆਰੇ ਕਹਿੰਦਾ ਅਸੀਂ ਲੈ ਦਿੰਦੇ ਆਪ।
ਇਹ ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ, ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ
ਸਾਹਿਬ ਦੀ
ਆਪ ਫੀਤੇ ਮਰਵਾ ਕੇ ਗਏ।
ਪਈਆਂ। ਲੈ ਕੇ ਚੱਲਾਂ ਮੈਂ ਹੁਣੇ,
ਨਹੀਂ, ਮੈਂ ਤਾਂ ਉੱਤੇ ਆਇਆ ਹੀ ਸੀਗਾ,
ਨਹੀਂ, ਫੀਤਾ ਕਾਹਤੋਂ ਮਰਵਾਇਆ
ਲੈ ਕੇ ਚੱਲੀਏ ਤੈਨੂੰ।
ਮੈਂ ਮਰਵਾਇਆ ਹੀ ਸੀਗਾ ਜੀ, ਮੈਂ ਮਰਵਾਇਆ ਸੀ ਜੀ।
ਤੁਸੀਂ? ਇਹ ਗੱਲ ਕਹੀ ਵੀ ਮਿਲ ਜੂਗੀ ਤੁਹਾਨੂੰ ਤਾਂ ਫੇਰ ਮੈਨੇਜਰ ਸਾਹਿਬ ਅੰਮ੍ਰਿਤਸਰ ਗਏ, ਉਦੋਂ ਫੋਨ ਲਾਈ ਗਏ, ਮੈਨੂੰ ਤੁਹਾਡਾ ਉਹਨਾਂ ਨੇ
ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਐਸਡੀਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿਸੇ ਠੇਕੇਦਾਰ ਨੂੰ ਕਿ ਮੈਂ ਕਿਹਾ ਸਰ 150 ਫੁੱਟ।
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
ਜੀ ਜੀ।
ਐਮਐਲਏ ਸਾਹਿਬ, ਸਾਡੇ ਨਾਲ ਛੱਪੜ ਸਾਰਾ ਓਵਰਫਲੋ ਹੋ ਗਿਆ ਮੀਂਹ ਕਰਕੇ,
ਨਹੀਂ ਚਲੋ ਸਰ, ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ ਜੀ।
ਹਾਂ ਹੂੰ
ਮੀਂਹ ਕਰਕੇ ਓਵਰਫਲੋ ਹੋ ਗਿਆ। ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਰੇਸ਼ਮ ਜੀ ਨੂੰ ਪੁੱਛੋ, ਇਹਨਾਂ ਨੇ ਖਬਰ ਲਾਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। 10 ਦਿਨ ਪਾਣੀ ਵੀਰੇ
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ ਸਰ ਪਰਸਨਲ ਤਾਂ।
ਚੱਲ ਛੱਪੜ ਦਾ ਨਹੀਂ ਕਰਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗਾ ਹੀ ਸਰ, ਉਹਦੀ ਸਫਾਈ
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਾ, ਬਾਲਮੀ ਕਲੋਨੀ।
ਸਰ, ਉਹ ਸਫਾਈ ਸਰ ਹੋਣੀ ਜ਼ਰੂਰੀ ਹੈ ਜੀ, ਉਹਦੀ ਸਫਾਈ ਦਾ ਟੈਂਡਰ ਲਾਏ ਹੋਇਆ ਜੀ ਕਮੇਟੀ ਨੇ।
ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ ਓਨਾ ਚਿਰ ਕੀ ਉਹਦਾ ਫਿਰ ਹੱਲ।
ਨਹੀਂ, ਆਪਾਂ ਚਲਾਇਆ ਸਰ ਉਹਨਾਂ ਚਿਰ ਜੀ ਉਹੀ ਅਲਟਾ।
ਤੇ ਉਹ ਤਾਂ 15-15 ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
ਨਹੀਂ, ਹੁਣ ਤਾਂ ਪਾਣੀ ਉੱਤੇ ਹੈ ਨਹੀਂਗਾ, ਪੁੱਛਿਓ ਮਾੜਾ ਜਿਹਾ।
ਨਾ ਤੂੰ ਫੋਨ ਚੱਕਦਾ, ਨਾ ਰਿਪਲਾਈ ਕਰਦਾ ਕਿਸੇ ਦਾ ਲੋਕਾਂ ਦਾ। ਇਹ ਨਹੀਂਗਾ ਵੀ ਤੂੰ ਸਾਡਾ ਫੋਨ ਚੱਕ ਲੈ ਤਾਂ ਹੱਲ ਹੋ ਜਾਊਗਾ ਗੱਲਾਂ।
ਮੈਨੂੰ ਅੱਜ ਦੀ ਹੈਗੀ ਇਹ?
ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ, ਇਹ ਤਾਂ ਫ੍ਰੀ ਵਾਲੀ ਤਨਖਾਹ ਭਾਲਦੇ ਆ।
ਨਹੀਂ ਸਰ, ਕੰਮ ਤਾਂ ਕਰ ਹੀ ਰਹੇ ਆ, ਕੋਈ ਐਸੀ ਗੱਲ ਨਹੀਂ ਸਰ।
ਨਹੀਂ, ਡੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ।
ਸਾਰਾ ਸਾਰਾ ਸੀਵਰ ਸਰ ਬਲੌਕ ਹੋਇਆ ਵਾ ਜਨਾਬ।
ਤੂੰ ਯਾਰ ਤੇਰੀਆਂ ਜਿੰਨੀਆਂ ਕੰਪਲੇਂਟਾਂ ਕਿਸੇ ਦੀਆਂ ਨਹੀਂ ਹੈਗੀਆਂ।
ਉਹ ਆ ਗਏ ਮੇਰੇ ਸਾਹਿਬ। ਹੁਣ ਮੈਂ ਤਾਂ ਸਰ ਇਸ ਗੱਲ ਦੇ ਮਾਰੇ ਨੇ, ਜਦੋਂ ਐਸਡੀਓ ਸਾਹਿਬ ਨੇ ਮੈਨੂੰ ਕੋਈ ਅੱਗੋਂ ਜਵਾਬ ਨਹੀਂ ਦਿੱਤਾ, ਫਿਰ ਮੈਂ ਸਰ
ਤੂੰ ਯਾਰ ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ। ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ, ਤੂੰ ਫੋਟੋ ਉਹਨੇ ਭੇਜ ਦਿੰਦਾ ਪੁਰਾਣੀ ਨਵੀਂ, ਸਾਨੂੰ ਸਮਝਦਾ ਬੇਵਕੂਫ।
ਉਹ ਨਹੀਂ ਸਰ, ਮੈਂ ਨਹੀਂ ਨਹੀਂ ਸਰ, ਇਸ ਤਰ੍ਹਾਂ
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ।
ਨਹੀਂ, ਮੈਨੂੰ ਸਰ ਕੋਈ ਮਿਲੂਗਾ, ਸਮਾਨ ਆਊਗਾ ਸਰ, ਮੈਂ ਫੇਰ ਹੀ
ਤੁਹਾਡਾ ਹੈ ਹੀ ਨਹੀਂ। ਓ ਯਾਰ, ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ?
ਬਾਹਰ 200 250 ਫੁੱਟ ਪੈਪ।
ਇਹ ਤਾਂ ਚੱਲ ਠੀਕ ਹੈ, ਤੇ ਜਿਹੜਾ ਉਹ ਵਾਲਮੀਕ ਕਲੋਨੀ 'ਚ ਖੜਾ, ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ।
ਸੈਟਅਪ ਹੋਇਆ ਵਾ ਜਨਾਬ।
ਨਹੀਂ ਨਹੀਂ, ਤੂੰ ਫਿਰ ਆਏ ਤੂੰ ਲੋਟ ਹੀ ਨਹੀਂ।
ਭਾਈ, ਪਤਾ ਕੀ ਹੈ?
ਤੁਹਾਡੇ ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ। ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਕਰ ਤਾਂ ਰਹੇ ਆ, ਪਰ ਸਰ
ਕੋਈ ਨੀ, ਤੂੰ ਕਰੇਗਾ ਹੀ ਆਏ, ਤੈਨੂੰ ਭੁਲੇਖਾ ਬਹੁਤ ਵੱਡਾ।
ਸਰ ਨਹੀਂ।
ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ। ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਹੈਲੋ।
ਡੀਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਜੀ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ। ਇਹਨਾਂ ਨੂੰ ਮੈਡਮ ਇਹਨਾਂ ਦੇ
ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ। ਹੈਲੋ। ਰੇਂਜ।
ਹਾਂਜੀ, ਕਰ।
ਮੈਂ ਕਿਹਾ ਮੈਮ, ਸਸਪੈਂਡ ਹੀ ਕਰ ਦਿਓ ਇਹਨੂੰ, ਫੇਰ ਹੀ ਅਕਲ ਆਊਗੀ।
ਠੀਕ ਹੈ ਜੀ, ਠੀਕ।
ਠੀਕ ਹੈ।
ਠੀਕ ਹੈ ਜੀ।
ਓਕੇ, thank you ਜੀ। ਕੀ ਹਾਲ ਹੈ ਜੀ ਸਰ? ਸੌਰੀ, ਸਾਡੇ ਕਰਕੇ ਤੁਹਾਨੂੰ ਆਹ ਦਿੱਕਤ ਝੱਲਣੀ ਪੈਂਦੀ ਹੈ। ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੋਨੇ ਆਣੇ ਤੋਂ ਬੰਦਾ।
ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ, ਓਨਾ ਚਿਰ ਇਹ ਸਹੀ ਸੀ। ਹੁਣ ਅਗਲੀ ਵਾਰੀ ਐਸਡੀਓ ਦੀ ਹੈ, ਦੱਸਦੀ ਉਹਨੂੰ। ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ। ਜੇ ਮੈਂ ਹਾਂ, ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ, ਤੇ ਉਹਨੂੰ ਵੀ ਦੱਸਦੀ, ਉਹਦੇ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਜੀ, ਮੇਰੀ ਗੱਲ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ।
ਮੈਂ ਕਿਹਾ ਜੀ, ਇਹ ਨਿਕੰਮੇ ਐਡੇ ਆ ਨਾ ਕਿ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਫੋਨ ਹੀ ਅਟੈਂਡ ਕਰਨ ਹਟ ਗਏ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ।
ਕੀ ਜਵਾਬ ਹੈ ਸਰ? ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ, ਮੈਂ ਹੀ
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲਿਖ ਕੇ ਤੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ। ਕੌਣ ਨਹੀਂ ਸੁਣਦਾ ਤੇਰੀ?
ਸਰ, ਮੈਨੂੰ ਜੇ ਅੱਗੋਂ
ਨਾਂ ਲੈ ਕੇ ਕੌਣ ਨਹੀਂ ਸੁਣਦਾ? ਇਹ ਤਰੀਕਾ ਥੋੜੀ ਆ। ਇਹਨਾਂ ਵੀ ਤਾਂ ਪਾਣੀ ਕੱਢਿਆ, ਕਮਾਲ ਆ ਤੇਰੇ ਵਾਲੀ।
ਹਾਂਜੀ।